ਕਹਾਣੀ ਬਦਲ ਗਈ ਹੈ। ਜਿਹੜਾ ਮੂਹਰੇ ਮੂਹਰੇ ਭੱਜਿਆ ਜਾ ਰਿਹਾ ਸੀ CBI ਦੇ, ਉਹਨੇ CBI ਮੂਹਰੇ ਲਾ ਲਈ ਹੈ। ਜ਼ਮਾਨਾ ਤਾਂ ਨਹੀਂ ਬਦਲਿਆ, ਲੇਕਿਨ ਕਹਾਣੀ ਦਾ ਰੁਖ ਜ਼ਰੂਰ ਬਦਲ ਗਿਆ। ਪੰਜਾਬ ਦੀ ਫੀਤਾਸ਼ਾਹੀ ਰਾਜਨੀਤੀ ਤੇ ਜਾਂਚ ਏਜੰਸੀਆਂ ਨੇ ਕੇਂਦਰ ਦੇ ਉੱਪਰ, ਮੈਂ ਤਾਂ ਇਹ ਕਹੂੰਗਾ ਕਿ ਹਮਲਾ ਬੋਲਿਆ। DIG, sorry, suspended DIG Harcharan Bhullar, ਉਹਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪੂਰੀ ਦੀ ਪੂਰੀ ਅਰਜ਼ੀ ਲਾ ਕੇ CBI ਨੂੰ ਦੋਸ਼ੀ ਬਣਾ ਕੇ ਰੱਖ ਦਿੱਤਾ ਔਰ ਅਰਜ਼ੀ ਦੇ ਵਿੱਚ ਗਰਮੀ ਇੰਨੀ ਜ਼ਿਆਦਾ ਕਿ CBI ਨਾਮ ਦੀ ਪੂਰੀ ਦੀ ਪੂਰੀ ਪਰਿਭਾਸ਼ਾ ਪਾਰੇ ਵਾਂਗੂ ਪਿਘਲ ਕੇ ਰਹਿ ਗਈ ਹੈ। ਮਤਲਬ ਕਿ CBI ਇਸ ਵੇਲੇ ਇੰਨਾ ਕੁ ਪਛਤਾ ਰਹੀ ਹੋਊਗੀ ਕਿ ਕਿੱਥੇ ਪੰਗਾ ਲੈ ਲਿਆ। ਇੰਨਾ ਪਛਤਾਵਾ ਤਾਂ ਬੰਗਾਲ ਦੇ ਵਿੱਚ ਮਮਤਾ ਬੈਨਰਜੀ ਦੇ ਨਾਲ ਪੰਗਾ ਲੈ ਕੇ ਵੀ CBI ਤੇ Modi ਨੂੰ ਨਹੀਂ ਹੋਇਆ ਹੋਣਾ, ਜਿੰਨਾ ਸ਼ਾਇਦ ਪੰਜਾਬ ਦੇ ਵਿੱਚ ਹੋ ਰਿਹਾ ਹੋ, ਕਿਉਂਕਿ ਜੋ ਬੰਦਾ ਭੁੱਲਰ ਦੇ ਹੱਕ ਦੇ ਵਿੱਚ ਮਾਣਯੋਗ ਹਾਈ ਕੋਰਟ ਦੇ ਅਹਾਤੇ ਵਿੱਚ ਜਾ ਕੇ ਖੜ ਗਿਆ ਨਾ, ਉਹ ਇੰਨਾ ਵੱਡਾ ਤੁਹਾਡੇ ਲਈ ਚੌਂਕਾਉਣ ਵਾਲੀ ਗੱਲ ਹੋਏਗੀ। ਤੁਸੀਂ ਹੈਰਾਨ ਹੋ ਜਾਓਗੇ ਵੀ ਇਹ ਬੰਦਾ ਵੀ ਹੱਕ ਵਿੱਚ ਖੜ ਗਿਆ। ਵੀਡੀਓ ਬਹੁਤ ਦਿਲਚਸਪ ਹੋਣ ਵਾਲਾ, ਸੋ ਬੇਨਤੀ ਹੈ ਕਿ ਅੰਤ ਤੱਕ ਦੇਖਿਓ। ਔਰ ਤੁਸੀਂ ਜਿਹੜੀ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ, ਇੱਧਰ ਇੱਕ thanks ਦਾ ਬਟਨ ਵੀ ਹੈਗਾ, ਉਹ ਵੀ ਦੱਬੋ ਤੇ ਜਿਹੜੀ ਬਣਦੀ ਬੁਨਿਆਦੀ ਮਦਦ ਹੈਗੀ ਆ ਸੱਚ ਦੀ ਪੱਤਰਕਾਰੀ ਦੀ, ਉਹ ਜ਼ਰੂਰ ਕਰਿਓ। ਬਾਕੀ ਤੁਸੀਂ ਵੇਖ ਰਹੇ ਹੋ ਇਸ ਵੇਲੇ ਪੰਜਾਬ ਨਾਮਾ ਚੈਨਲ ਦਾ ਨਵਾਂ ਰੂਪ, ਕਿਉਂਕਿ ਪੰਜਾਬ ਨਾਮਾ ਸ਼ਹੀਦ ਕਰ ਦਿੱਤਾ ਗਿਆ ਤੇ ਉਹਦੀ ਜਗ੍ਹਾ ਦੇ ਉੱਪਰ Samvad 88 ਨਿਊਜ਼, Samvad 88 88। ਵੀਡੀਓ ਸ਼ੁਰੂ ਕਰੀਏ ਤੇ ਪਹਿਲਾਂ ਇਹ ਸਮਝੀਏ ਕਿ CBI ਜੰਮੀ ਕਿਸਨੇ, ਇਹਦਾ ਜਨਮ ਕਿਵੇਂ ਹੋਇਆ। ਅੱਜ ਇਹ ਵੱਡੀ ਚੁੜੇਲ ਬਣ ਕੇ ਹਿੰਦੁਸਤਾਨ ਦੇ ਹਰ ਸੂਬੇ ਦੇ ਵਿੱਚ ਡਰਾਉਣ ਜਾ ਵੜਦੀ ਹੈ। ਇਹਦੇ ਮਾਪੇ ਕੌਣ ਨੇ, ਇਹ ਕਿਹਦੀ ਔਲਾਦ ਆ? ਇਹ ਕਹਾਣੀ ਵੀ ਬੜੀ ਦਿਲਚਸਪ ਹੈ, ਕਿਉਂਕਿ ਇਹਨਾਂ ਚੱਕਰਾਂ ਵਿੱਚ ਉਲਝਿਆ ਹੋਇਆ ਸਾਡਾ ਸਮਾਜ 1946 ਵਿੱਚ ਜਾਣਾ ਪਊਗਾ। ਇਹ 1946 ਮਤਲਬ ਕਰੀਬ ਕਰੀਬ Delhi Police Special Establishment Act ਬਣਿਆ। Delhi Special Police Establishment Act 1946 ਬਣਦਾ। ਉਹ ਸੀਗਾ ਜਦੋਂ 47 ਵਿੱਚ ਵੰਡ ਦੀ ਗੱਲ ਸ਼ੁਰੂ ਹੋ ਗਈ ਤਾਂ ਦਿੱਲੀ ਦੇ ਵਿੱਚ ਜਮਾਖੋਰੀ ਸ਼ੁਰੂ ਹੋ ਗਈ। ਉਹ ਜਮਾਖੋਰੀ ਨੂੰ ਰੋਕਣ ਲਈ ਉਸ ਵੇਲੇ ਦੀ ਜਿਹੜੀ ਅੰਤਰਿਮ ਸਰਕਾਰ ਸੀ, ਉਹਨੇ ਇਹ ਰੂਲ ਲਿਆਂਦਾ ਤੇ ਇਹਨੂੰ ਸਪੈਸ਼ਲ ਪਾਵਰਾਂ ਦਿੱਤੀਆਂ ਕਿ ਇਹ ਜਮਾਖੋਰਾਂ ਨੂੰ ਤੋੜੇ। ਵੰਡ ਹੋ ਗਈ। ਉਸ ਤੋਂ ਬਾਅਦ ਨਿਬੜਦਾ ਆ ਕੇ ਗੱਲ 1 ਅਪ੍ਰੈਲ 1963 ਨੂੰ। 1963 ਨੂੰ ਉਸ ਦਿੱਲੀ ਸਪੈਸ਼ਲ ਪੁਲਿਸ ਐਸਟੈਬਲਿਸ਼ਮੈਂਟ ਐਕਟ 1946 ਦੇ ਇੱਕ ਨਿਆਣਾ ਹੁੰਦਾ, ਉਹ ਵੀ ਨਜਾਇਜ਼, ਕਿਉਂਕਿ ਜਾਇਜ਼ ਬਾਪ ਉਹ ਕਿਹਾ ਜਾਂਦਾ ਜਿਹਦਾ ਮਤਾ ਪਾਰਲੀਮੈਂਟ ਵਿੱਚ ਪਾਸ ਹੋਵੇ, ਜਿਹਦਾ ਪ੍ਰਸਤਾਵ ਕੈਬਨਿਟ ਤੋਂ ਆਵੇ। ਇਹਦਾ ਨਾ ਤਾਂ ਕੈਬਨਿਟ ਤੋਂ ਕੋਈ ਪ੍ਰਸਤਾਵ ਆਇਆ, ਨਾ ਪਾਰਲੀਮੈਂਟ ਤੋਂ ਕੋਈ ਮਤਾ ਆਇਆ। ਇਹ ਉਸ ਵੇਲੇ ਦੇ ਘਰੇਲੂ ਮਹਿਕਮੇ ਦੇ ਮੰਤਰੀ ਨੇ ਇੱਕ ਰੈਜ਼ੋਲੂਸ਼ਨ ਪਾਤਾ। ਹੁਣ ਦੱਸੋ ਵੀ ਰੈਜ਼ੋਲੂਸ਼ਨ ਕਾਨੂੰਨ ਹੁੰਦਾ? ਪਾਰਲੀਮੈਂਟ ਵਿੱਚ ਕੋਈ ਡਿਬੇਟ ਹੀ ਨਹੀਂ ਹੋਈ, ਪਾਰਲੀਮੈਂਟ ਦੇ ਵਿੱਚ ਕੋਈ ਪ੍ਰਸਤਾਵ ਨਹੀਂ ਆਇਆ, ਔਰ ਇਹ ਨੈਸ਼ਨਲ ਪੁਲਿਸ ਐਕਟ ਦਾ ਹਿੱਸਾ ਵੀ ਨਹੀਂ ਹੈਗਾ। ਸੋ ਇੱਕ ਜਸਟ ਐਗਜ਼ੈਕਟਿਵ ਆਰਡਰ, ਕਿ ਇੱਕ ਬਾਊ ਦੀ ਚਿੱਠੀ ਤੇ ਲੈ ਲਿਆ ਜਨਮ ਹਿੰਦੁਸਤਾਨ ਦੀ ਸਭ ਤੋਂ ਵੱਧ ਡਰਾਉਣ ਵਾਲੀ ਪੁਲਿਸ ਨੇ, CBI ਨੇ। ਇਹਦੇ ਕੋਲੇ ਸਾਰੀਆਂ ਪਾਵਰਾਂ ਨੇ, ਪਰ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਭਾਰਤ ਦੀ ਜਿਹੜੀ ਸਭ ਤੋਂ ਵੱਡੀ ਮਾਣਯੋਗ ਅਦਾਲਤ ਹੈਗੀ ਹੈ ਸੁਪਰੀਮ ਕੋਰਟ, ਕੀ ਉਹ ਇਸ ਨੂੰ ਮੰਨਦੀ ਹੈ, ਕਾਨੂੰਨੀ ਦਰਜਾ ਦਿੰਦੀ ਹੈ? ਇਹ ਸਵਾਲ ਮੈਂ ਇਸ ਕਰਕੇ ਕਰ ਰਿਹਾ ਕਿਉਂਕਿ ਅੱਜ ਤੋਂ ਕਰੀਬ ਕਈ ਦਹਾਕੇ ਪਹਿਲਾਂ ਮਾਣਯੋਗ ਗੁਹਾਟੀ ਹਾਈ ਕੋਰਟ ਨੇ ਇਸ CBI ਨੂੰ ਗੈਰ ਕਾਨੂੰਨੀ ਕਹਿ ਦਿੱਤਾ, ਆਪਣੇ ਹੁਕਮ ਦੇ ਵਿੱਚ ਲਿਖ ਦਿੱਤਾ ਕਿ ਇਹ ਜਿਹੜੀ ਪੁਲਿਸ ਦੀ ਸੰਸਥਾ ਹੈਗੀ ਆ CBI, ਇਹ ਗੈਰ ਕਾਨੂੰਨੀ ਹੈ। ਉਹ CBI ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਗਈ। 2013 ਦੇ ਵਿੱਚ ਮਾਣਯੋਗ ਸੁਪਰੀਮ ਕੋਰਟ ਨੇ ਉਸ ਫੈਸਲੇ ਦੇ ਉੱਪਰ, ਗੁਹਾਟੀ ਹਾਈ ਕੋਰਟ ਦੇ ਫੈਸਲੇ ਦੇ ਉੱਪਰ ਸਟੇ ਲਾ ਦਿੱਤੀ ਹੈ, ਲੇਕਿਨ ਫੈਸਲਾ ਨਹੀਂ ਦਿੱਤਾ। ਮਤਲਬ ਇਹ ਹੋਇਆ ਕਿ ਅੱਜ ਹਿੰਦੁਸਤਾਨ ਦੀਆਂ ਜਿਹੜੀਆਂ ਅਦਾਲਤਾਂ ਦੀਆਂ ਆਪਾਂ ਗੱਲਾਂ ਕਰ ਰਹੇ ਹਾਂ, ਜੇ ਮੈਂ ਸਿੱਧਾ ਸਿੱਧਾ ਬੋਲ ਦੂੰਗਾ ਫਿਰ ਮੇਰੇ ਨਾਲ DSP Sekhon ਵਾਲਾ ਕੰਮ ਹੋਊ, 6 ਮਹੀਨੇ ਲਈ ਅੰਦਰ ਭੇਜ ਦੇਣਗੇ, ਕਾਹਨੂੰ ਜਾਣਾ। ਪਰ ਜਿਹੜੀ ਜਸਟਿਸ ਵਰਮਾ ਦੀ ਘਰ ਦੇ ਵਿੱਚੋਂ ਕਰੋੜਾਂ ਰੁਪਏ ਮਿਲਣ ਦੀ ਕਹਾਣੀਆਂ ਚੱਲੀਆਂ ਨੇ, ਖਬਰਾਂ ਸਾਹਮਣੇ ਆਈਆਂ ਨੇ, ਫਿਰ ਉਹਨੂੰ ਬਿਹਾਰ ਹਾਈ ਕੋਰਟ ਵਿੱਚ ਤਬਦੀਲ ਕੀਤਾ ਜਾਂਦਾ, ਫਿਰ ਉਹਦੇ ਤੇ ਉਹਨੂੰ ਲਾਉਣ ਦੇ ਲਈ ਰੌਲਾ ਪਿਆ, ਪਰ ਗੱਲ ਉੱਥੇ ਹੀ ਰਹਿ ਗਈ। ਸੋ ਕਿੰਨਾ ਘਟੀਆ ਸਾਡਾ ਅੱਜ ਅਦਾਲਤੀ ਪਰਿਵਾਰ ਬਣ ਚੁੱਕਿਆ। ਇਹ ਵੀ ਉਸੇ ਤਰੀਕੇ ਨਾਲ ਬਕਾਊ ਲੱਗਦਾ ਹੈਗਾ ਜਿਵੇਂ ਸਾਡਾ ਮੀਡੀਆ ਬਦਨਾਮ ਹੋ ਚੁੱਕਿਆ ਕਿ 99% ਮੀਡੀਆ ਇਸ ਵੇਲੇ ਬਦਨਾਮ ਬਕਾਊ ਹੈ।
ਸੋ ਜੱਜ ਕਿੱਥੇ ਪਹੁੰਚ ਗਏ ਨੇ? ਪਰ ਮੈਂ ਉਸ ਜੱਜ ਦੇ ਵੀ ਬਾਰੇ ਜਾਵਾਂ, ਗੁਹਾਟੀ ਹਾਈ ਕੋਰਟ ਦੇ ਮੁੱਖ ਜੱਜ ਦੇ, ਜਿਹਨੇ CBI ਨੂੰ ਕਾਨੂੰਨੀ ਤੌਰ ਦੇ ਉੱਤੇ ਕਿਹਾ ਕਿ ਇਹ ਨਜਾਇਜ਼ ਕੰਮ ਆ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਰੈਜ਼ੋਲੂਸ਼ਨ ਦੇ ਨਾਲ ਨਹੀਂ ਬਣਦੀ, ਕਿਉਂਕਿ ਸੰਵਿਧਾਨ ਦੇ 7ਵੇਂ ਸ਼ਡਿਊਲ ਦੇ ਵਿੱਚ ਸੂਬਿਆਂ ਦੇ ਹੱਕ ਨੇ ਔਰ ਉਹ ਸੂਬਿਆਂ ਦੇ ਹੱਕ ਵਿੱਚ local law and order police ਸੂਬੇ ਦਾ ਮਹਿਕਮਾ ਹੈਗਾ, ਇਹਦੇ ਕੇਂਦਰ ਦੀ ਲਿਸਟ ਵਿੱਚ ਇਹ ਨਾਂ ਹੀ ਨਹੀਂ ਹੈਗਾ। ਪਰ ਫੇਰ ਜਿਹੜੀ ਪੁਲਿਸ ਹੈ, ਜਿਹੜੀ ਸੂਬੇ ਦੀ ਸਰਕਾਰ ਹੈ, ਉਹਦਾ ਹੱਕ ਆ ਪੁਲਿਸ ਨੂੰ ਬਣਾਉਣ ਦੀ, ਤਹਿਕੀਕਾਤ ਕਰਨ ਦੀ। ਫਿਰ ਇਹ ਨੈਸ਼ਨਲ ਪੁਲਿਸ ਕਿੱਥੋਂ ਆ ਗਈ? ਇਹ ਤਾਂ ਫਿਰ ਵਾਕਈ ਨਜਾਇਜ਼ ਗੱਲ ਹੈਗੀ ਆ। ਕੇਂਦਰ ਸਰਕਾਰ ਨੇ ਹੁਣ ਤੁਸੀਂ ਦੇਖੋ ਵੀ 13 ਸਾਲ ਤੋਂ ਉਹ ਸਟੇ ਆਰਡਰ ਉਵੇਂ ਹੀ ਚਲਾ ਰੱਖਿਆ। ਇਹ ਮੈਂ ਇਸੇ ਗੱਲ ਕਰਕੇ ਕਹਿ ਰਿਹਾ, ਇਹ ਗੱਲ ਮੈਂ ਇਸੇ ਕਰਕੇ ਕਰ ਰਿਹਾ ਕਿ 13 ਸਾਲ ਤੋਂ ਇੱਕ ਵੱਡਾ ਫੈਸਲਾ ਸੁਪਰੀਮ ਕੋਰਟ ਦੇ ਵਿੱਚ ਲਟਕਿਆ ਹੋਇਆ ਕਿ CBI ਹੈ ਤਾਂ ਹੈ, ਪਰ ਜਾਇਜ਼ ਹੈ ਜਾਂ ਨਜਾਇਜ਼ ਹੈ, ਇਹ ਫੈਸਲਾ ਆਉਣਾ ਹਲੇ ਬਾਕੀ ਹੈ, ਕਿਉਂਕਿ ਸੁਪਰੀਮ ਕੋਰਟ ਨੇ ਉਹਦੇ ਤੇ ਫੈਸਲਾ ਨਹੀਂ ਕੋਈ ਸੁਣਾਇਆ। ਸੋ ਅਸੀਂ ਇਹਨੂੰ ਇਨਕਾਰੀ ਵੀ ਨਹੀਂ ਹੋ ਸਕਦੇ, ਇਹਨੂੰ ਦਰਕਨਾਰ ਵੀ ਨਹੀਂ ਕੋਈ ਕਰ ਸਕਦੇ, ਪਰ ਨਾਲ ਨਾਲ ਇਹ ਗੱਲ ਤਾਂ ਕਲੀਅਰ ਹੀ ਹੋ ਗਈ ਕਿ ਸੰਵਿਧਾਨਿਕ ਤੌਰ ਦੇ ਉੱਤੇ ਇਹ ਵੈਧ ਨਹੀਂ ਹੈਗੀ। ਸੋ ਹੁਣ ਆ ਜਾਓ ਇਸੇ ਗੱਲ ਨੂੰ ਲੈ ਕੇ DIG Bhullar ਨੇ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੇ ਵਕੀਲਾਂ ਨੂੰ ਭੇਜਿਆ ਤੇ ਬੋਲਿਆ ਕਿ Delhi Special Police Establishment Act ਦੇ ਸੈਕਸ਼ਨ 6 ਦੇ ਵਿੱਚ ਕਿਹਾ ਗਿਆ ਕਿ ਜਿਹੜੇ ਵੀ ਸੂਬੇ ਦੇ ਵਿੱਚ CBI ਨੇ ਵੜਨਾ ਹੈਗਾ, ਕੰਮ ਕਰਨਾ ਹੈਗਾ, ਗ੍ਰਿਫਤਾਰੀਆਂ ਕਰਨੀਆਂ ਨੇ, ਜਾਂਚ ਕਰਨੀ ਹੈ, ਉਹਦੇ ਬਾਰੇ ਉਸ ਸੂਬੇ ਦੀ ਸਰਕਾਰ ਤੋਂ ਕੰਸੈਂਟ ਲੈਣਾ ਹੈ, ਉਹਦੀ ਇੱਛਾ ਪੁੱਛਣੀ ਹੈ। ਜੇ ਉਹ ਹਾਂ ਕਰਦਾ ਤੇ ਅੰਦਰ ਵੜੇਗੀ, ਨਹੀਂ ਉਹ ਪੈਰ ਤੱਕ ਹੀ, ਪੈਰ ਦੀ ਉਂਗਲੀ ਦਾ ਨਹੁੰ ਆ ਜਿਹੜਾ ਮੂਹਰਲਾ, ਉਹਦਾ ਹਿੱਸਾ ਵੀ ਅੰਦਰ ਨਹੀਂ ਪਾ ਸਕਦੀ। ਪੰਜਾਬ ਨੇ ਪਹਿਲਾਂ ਓਪਨ ਕੰਸੈਂਟ ਦਿੱਤੀ ਸੀ, ਪਰ 6 ਨਵੰਬਰ 2020 ਨੂੰ ਕੈਪਟਨ ਅਮਰਿੰਦਰ ਸਿੰਘ ਨੇ ਮਤਾ ਲਿਆ ਕੇ CBI ਨੂੰ ਬੰਦ ਕਰ ਦਿੱਤਾ। ਪੰਜਾਬ ਅਸੈਂਬਲੀ ਵਿੱਚ ਰੈਜ਼ੋਲੂਸ਼ਨ ਪਾਸ ਹੋ ਗਿਆ। ਮਤਲਬ ਇਹ ਆ ਕਿ CBI Punjab ਦੇ ਵਿੱਚ ਵੜ ਹੀ ਨਹੀਂ ਸਕਦੀ। ਪਰ ਇਹਨਾਂ ਨੇ ਤਾਂ ਪੰਜਾਬ ਦੇ ਇੱਕ IPS ਅਫਸਰ ਦੇ ਖਿਲਾਫ ਪੂਰੀ ਦੀ ਪੂਰੀ ਪਰਚਾ ਦਰਜ ਕੀਤਾ ਹੋਇਆ। CBI ਨੇ ਟਰੈਪ ਵੈਰੀਫਿਕੇਸ਼ਨ ਕੀਤੀ। ਉਹ ਚੰਡੀਗੜ੍ਹ ਦੇ ਸੈਕਟਰ 9 ਵਿੱਚ ਇੱਕ WhatsApp call receive ਕੀਤੀ, ਉਹਦੇ ਤੇ ਚੰਡੀਗੜ੍ਹ ਦੇ ਟਾਵਰ ਦਾ ਲੋਕੇਸ਼ਨ ਦਿਖਾਈ ਗਈ, ਫਿਰ FIR ਵੀ ਲਿਖੀ ਗਈ, ਚੰਡੀਗੜ੍ਹ ਦੇ ਥਾਣੇ ਵਿੱਚ ਰਜਿਸਟਰ ਹੋਈ। CBI ਨੇ ਚੰਡੀਗੜ੍ਹ ਨੂੰ ਇੱਕ ਯੂਨੀਅਨ ਟੈਰੀਟਰੀ ਦੱਸਿਆ ਮਾਣਯੋਗ ਹਾਈ ਕੋਰਟ ਦੇ ਵਿੱਚ ਕਿ ਇੱਥੇ ਕੰਮ ਕਰਨ ਦੇ ਲਈ ਉਹਨੂੰ ਪੰਜਾਬ ਦੀ ਕੰਸੈਂਟ ਦੀ ਲੋੜ ਨਹੀਂ ਹੈਗੀ, ਕਿਉਂਕਿ ਇੱਥੇ Delhi Police Establishment Special Establishment Act ਜਿਹੜਾ ਹੈਗਾ 1946 ਦਾ, ਤੇ ਉਹਦੇ ਵਿੱਚ ਜਿਹੜੀ ਆਇਆ 1963 ਦਾ CBI ਦਾ ਜਨਮ ਹੁੰਦਾ, ਉੱਥੇ CBI ਕੰਮ ਕਰ ਸਕਦੀ ਹੈ। ਹਾਈ ਕੋਰਟ ਇਸ ਕੰਮ ਦੇ ਗੱਲ ਦੇ ਉੱਪਰ ਸਵਾਲ ਕਰਦੀ ਹੈ ਕਿ ਜਿਹੜੀ ਸਟੇਟ ਦੀ ਵਿਜੀਲੈਂਸ ਹੈ ਉਹਨੇ ਪਰਚਾ ਕੀਤਾ ਨਹੀਂ, CBI ਨੇ ਕੀਤਾ। ਹੁਣ ਇੱਥੇ ਆ ਕੇ ਲੜਾਈ ਇਹ ਹੁੰਦੀ ਹੈ ਕਿ ਪੰਜਾਬ ਵਿਜੀਲੈਂਸ 29 ਅਕਤੂਬਰ ਨੂੰ ਸਵੇਰੇ 10 ਵਜੇ DIG Bhullar ਦੇ ਖਿਲਾਫ ਪਰਚਾ ਦਰਜ ਕਰ ਦਿੰਦੀ ਹੈ ਔਰ CBI ਨੂੰ ਜਦੋਂ ਇਹ ਪਤਾ ਲੱਗਦਾ ਤਾਂ ਉਹ ਫਿਰ 2 ਤੋਂ 3 ਘੰਟੇ ਬਾਅਦ ਪਰਚਾ ਦਰਜ ਕਰਦੇ ਨੇ। ਪਰ ਹੁਣ ਚੱਕਰ ਇਹ ਆ ਵੀ ਜਿਹੜਾ ਦੋ ਜਾਣਿਆਂ ਦੀ ਰੇਸ ਵਿੱਚ ਇੱਕ ਮੋਹਰੀ ਤੇ ਇੱਕ ਫਾਡੀ, ਪੰਜਾਬ ਵਿਜੀਲੈਂਸ ਬਿਊਰੋ ਮੋਹਰੀ ਰਹਿ ਗਈ ਤੇ ਇੱਥੇ CBI ਫਾਡੀ ਰਹਿ ਗਈ। ਪਰ ਉਸ ਤੋਂ ਬਾਅਦ ਵੀ ਉਹ ਦੋਵੇਂ ਏਜੰਸੀਆਂ ਕੋਰਟ ਦੇ ਵਿੱਚ ਭੁੱਲਰ ਦੀ ਆਪਣੀ ਉਹਦੇ ਲੈਣ ਲਈ, ਕਸਟਡੀ ਲੈਣ ਲਈ ਇੱਕ ਦੂਜੇ ਨਾਲ ਕਾਟੋ ਕਲੇਸ਼ ਕਰਦੀਆਂ ਨੇ। ਉਹ ਸੀ ਸੈਕਟਰ 43 ਦੀ CBI court. ਪਰ ਹੁਣ ਇਹੋ ਕਾਟੋ ਕਲੇਸ਼ ਹਾਈ ਕੋਰਟ ਦੇ ਵਿੱਚ ਆ ਗਿਆ। ਦੋ FIR, ਕਾਰਨ ਇੱਕੋ। ਹਾਈ ਕੋਰਟ ਕਿਸ ਨੂੰ ਅਲਾਉ ਕਰੋ? ਜੋ ਸੰਵਿਧਾਨਿਕ ਤੌਰ ਤੇ ਰਵਾਇਤ ਕਹਿੰਦੀ ਹੈ ਕਿ ਜਿਸ ਨੇ ਪਹਿਲਾਂ FIR ਕੀਤੀ ਹੈ ਔਰ ਜਿਹਦਾ ਹੱਕ ਬਣਦਾ ਉਹੀ ਕਰੇਗੀ। ਹੱਕ ਪੰਜਾਬ ਵਿਜੀਲੈਂਸ ਬਿਊਰੋ ਦਾ ਬਣਦਾ ਤੇ ਜਾਂਚ ਦੀ ਰਿਪੋਰਟ ਵੀ, FIR ਵੀ ਉਹਨੇ ਪਹਿਲਾਂ ਕੀਤੀ ਆ। ਤੇ ਦੂਜਾ CBI ਕਹਿੰਦਾ ਕਿ ਸੌਰੀ, ਦੂਸਰਾ ਇਹ ਆ ਕਿ CBI ਨੇ ਪੰਜਾਬ ਦੀ ਕੰਸੈਂਟ ਨੂੰ ਬਾਈਪਾਸ ਕਰਕੇ ਜੁਰਮ ਤਾਂ ਚੰਡੀਗੜ੍ਹ ਵਿੱਚ ਕ੍ਰੀਏਟ ਕੀਤਾ, ਪਰ ਉਹਦੇ ਵਿੱਚ ਉਹਨੇ ਆਪਣੀ ਜਿਹੜੀ ਅਰੈਸਟ ਕਰਨ ਵੇਲੇ ਉਲੰਘਣਾ ਕੀਤੀ ਆ, ਉਹ ਬੜਾ ਵੱਡਾ ਕੰਮ ਆ, ਕਿਉਂਕਿ ਆਰਟੀਕਲ 22 ਆ ਨਾ ਜਿਹੜਾ ਕਨਸਟੀਟਿਊਸ਼ਨ ਦਾ, ਉਹ ਗ੍ਰਿਫਤਾਰੀ ਤੇ ਜਿਹੜੀ IPS ਅਫਸਰ ਦੀ ਕੀਤੀ ਆ ਉਹਦੇ ਤੇ ਸਵਾਲ ਉਠਾ ਰਿਹਾ ਵੱਡਾ। ਤੇ ਸੈਕਸ਼ਨ 47 ਆ ਜਿਹੜਾ ਇਸ ਵੇਲੇ ਭਾਰਤੀ ਨਾਗਰਿਕ ਸੁਰੱਖਿਆ ਸਹਾਇਤਾ BNSS 23 ਦਾ, ਉੱਥੇ ਜਿਹੜੇ ਗਰਾਊਂਡ ਨੇ ਉਹ ਲਿਖਤੀ ਨਹੀਂ ਹੈਗੇ, 24 ਘੰਟਿਆਂ ਵਿੱਚ ਉਹਨੂੰ ਪ੍ਰੋਡਿਊਸ ਨਹੀਂ ਕੀਤਾ ਹੈਗਾ। IPS ਅਫਸਰ ਨੂੰ ਅਰੈਸਟ ਕਰਨ ਦਾ ਜਿਹੜਾ ਪ੍ਰੋਟੋਕੋਲ ਆ ਉਹਨੂੰ ਫੋਲੋ ਨਹੀਂ ਕੀਤਾ ਗਿਆ। ਹਾਈ ਕੋਰਟ ਦੇ ਵਿੱਚ ਇਹ ਵੀ ਪੁਆਇੰਟ DIG ਦੇ ਟੀਮ ਨੇ ਚੱਕੇ ਨੇ। ਪਰ ਇੱਕ ਤੁਸੀਂ ਇਹ ਦੇਖੋ, CBI ਨੇ ਜਿਹੜਾ ਪਰਚਾ ਦਰਜ ਕੀਤਾ ਚੰਡੀਗੜ੍ਹ ਦੇ ਵਿੱਚ, ਉਹ ਅਫਸਰ ਦੇ ਖਿਲਾਫ ਨਹੀਂ ਹੈਗਾ, ਉਹ ਇੱਕ ਨਿੱਜੀ ਬੰਦੇ ਦੇ ਖਿਲਾਫ ਹੈਗਾ ਜਿਹੜਾ ਕਿਰਸ਼ਾਨੂ ਆ, ਜਿਹੜਾ ਉਹਦਾ ਦਲਾਲ ਦੱਸਿਆ ਜਾਂਦਾ। ਸੋ ਇਹ ਅਫਸਰ ਨੂੰ ਪੰਜਾਬ ਦੀ ਧਰਤੀ ਤੋਂ ਫੜਿਆ। ਸੋ ਇੱਥੇ CBI ਆਪਣੀ ਔਕਾਤ ਤੋਂ ਬਾਹਰ ਜਾ ਕੇ ਕੰਮ ਕਰ ਰਹੀ ਹੈ। ਹੁਣ ਤੁਸੀਂ ਤਸਵੀਰ ਜਿਹੜੀ ਹੈਗੀ ਆ ਟੋਟੈਲਿਟੀ ਦੇ ਵਿੱਚ, ਉਹਨੂੰ ਜਾ ਕੇ ਦੇਖੋ। ਜਿਹੜੀ ਮੈਂ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਪਿਛਲੇ 1 ਮਹੀਨੇ ਤੋਂ, ਮੈਂ ਕਹਿ ਰਿਹਾ ਕਿ ਹਾਈ ਕੋਰਟ ਦੇ ਵਿੱਚ DIG ਭੁੱਲਰ ਦੇ ਹੱਕ ਵਿੱਚ ਖੜਾ ਕੌਣ ਹੈ, ਉਹ ਜਦੋਂ ਤੁਸੀਂ ਸੁਣੋਗੇ ਤਾਂ ਤਸਵੀਰ ਸਾਫ਼ ਹੋ ਜਾਏਗੀ। ਉਹ ਹੈਰਾਨਗੀ ਹੋਏਗੀ ਤੁਹਾਨੂੰ ਜਾਣ ਕੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸਸਪੈਂਡਡ DIG ਭੁੱਲਰ ਨੂੰ ਸਸਪੈਂਡ ਕਰਨ ਵਾਲੀ ਪੰਜਾਬ ਸਰਕਾਰ ਹੀ ਇਹਦੇ ਹੱਕ ਵਿੱਚ ਖੜੀ ਹੈ। ਪੰਜਾਬ ਸਰਕਾਰ ਦੇ ਵਕੀਲ DIG ਭੁੱਲਰ ਦੇ ਵਕੀਲਾਂ ਨਾਲ ਸਹਿਮਤੀ ਪ੍ਰਗਟ ਕਰਦੇ ਨੇ ਕਿ CBI ਨੂੰ ਕੋਈ ਹੱਕ ਨਹੀਂ ਪੰਜਾਬ ਦੇ ਵਿੱਚ ਆ ਕੇ ਕਿਸੇ ਅਫਸਰ ਨੂੰ ਬਿਨਾਂ ਪੰਜਾਬ ਦੀ ਪਰਮਿਸ਼ਨ ਤੋਂ ਫੜੇ ਤੇ ਪ੍ਰੋਟੋਕੋਲ ਤੋੜੇ। ਹੁਣ ਤਸਵੀਰ ਆਪ ਬੋਲ ਰਹੀ ਹੈ ਕਿ ਉਹ ਗੱਲ ਸੀ ਕਿ ਬਾਤ ਪਾਵਾਂ ਬਤੋਲੀ ਪਾਵਾਂ, ਬਾਤ ਨੂੰ ਲਾਵਾਂ ਆਧਾ, ਪੁੱਤ ਪੋਤਰੇ ਵਿਆਹੇ ਗਏ ਤੇ ਕੁਮਾਰਾ ਰਹਿ ਗਿਆ ਦਾਦਾ। ਇਹ ਦਾਦਾ ਕੁਮਾਰਾ ਕਿਵੇਂ ਰਹਿ ਗਿਆ? ਇੱਕ ਗੱਲ ਤਾਂ ਸਮਝ ਆ ਗਈ ਕਿ CBI ਦੀ ਦਾਦੀ ਵੀ ਕੁਆਰੀ ਸੀ, ਪਰ ਜਿਹੜਾ ਪੰਜਾਬ ਦਾ ਦਾਦਾ ਕੁਆਰਾ ਰਹਿ ਗਿਆ ਉਹ ਕੀ ਆ? ਉਹ ਸਵਾਲ ਇਹ ਆ ਕਿ ਪੰਜਾਬ ਦਾ ਜਿਹੜਾ ਸਿਸਟਮ ਆ ਉਹਨੂੰ ਇੱਕ ਭੂਤੀਆ ਏਜੰਸੀ ਚਲਾ ਰਹੀ ਹੈ, ਉਹਨੂੰ ਮੁੱਖ ਮੰਤਰੀ DGP ਨਹੀਂ ਚਲਾ ਰਿਹਾ। ਉਹ ਭੂਤੀਆ ਏਜੰਸੀ ਦਾ ਨਾਮ ਕੀ ਹੈ? ਉਹ ਏਜੰਸੀ ਜਦੋਂ ਚਾਹੇ ਕਿਸੇ ਅਫਸਰ ਨੂੰ ਕੂੜੇਦਾਨ ਵਿੱਚ ਸਿੱਟ ਦਿੰਦੀ ਹੈ, ਜਦੋਂ ਚਾਹੇ ਅਸਮਾਨੀ ਬਿਠਾ ਦਿੰਦੀ ਹੈ, ਔਰ ਉਹੀ ਭੂਤੀਆ ਏਜੰਸੀ ਜਦੋਂ ਚਾਹੇ CBI ਨੂੰ ਪੰਜਾਬ ਦੇ ਅੰਦਰ ਲੈ ਆਉਂਦੀ ਹੈ, ਔਰ ਜਦੋਂ ਚਾਹੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਅਹਾਤੇ ਵਿੱਚ ਜਾ ਕੇ ਚੈਲੰਜ ਕਰ ਦਿੰਦੀ ਹੈ, ਧੱਕਾ ਮਾਰਨ ਲੱਗ ਜਾਂਦੀ ਹੈ। ਯਾਦ ਕਰੋ ਢੰਡਾਰੀ ਵਾਲੇ ਡਰਾਈ ਪੋਰਟ ਦੀ ਲੀਕੇਜ ਦੀ ਗੱਲ ਸਾਹਮਣੇ ਆਉਂਦੀ ਹੈ। ਯਾਦ ਕਰੋ ਜਦੋਂ ਬਿਲਿੰਗ ਮਾਫੀਆ, ਜਾਲੀ ਬਿਲਿੰਗ ਮਾਫੀਆ ਦੀ ਗੱਲ ਸਾਹਮਣੇ ਆਉਂਦੀ ਹੈ, ਤੇ ਜਦੋਂ ਸਰਕਾਰ ਨੂੰ EIU ਦੀ ਗੱਲ ਆਉਂਦੀ ਹੈ, ਮੈਂ ਥੱਕ ਗਿਆ 2 ਸਾਲ ਤੋਂ ਸਰਕਾਰ ਨੂੰ ਕਹਿੰਦੇ ਹੋਏ ਕੋਈ ਐਕਸ਼ਨ ਲਿਆ, ਰੇਡਾਂ ਪਾਈਆਂ, ਅਫਸਰਾਂ ਨੂੰ ਪੁੱਛਗਿੱਛ ਕੀਤੀ, ਕੁਝ ਨਹੀਂ ਕੀਤਾ। ਇਹ ਕੰਮ ਕਦੋਂ ਹੋਊਗਾ? ਇਹ ਉਦੋਂ ਹੋਊਗਾ ਜਦੋਂ ਸਰਕਾਰ ਨੂੰ ਲੋੜ ਹੋਏਗੀ ਅਨੁਰਾਗ ਵਰਮਾ ਦੇ ਖਿਲਾਫ ਕਾਰਵਾਈ ਕਰਨ ਦੀ। ਫਿਰ Gurminder Singh Samad ਦੀ ਰਿਪੋਰਟ ਹੀ ਮੂਹਰੇ ਆਏਗੀ। ਉਦੋਂ ਤੱਕ ਨਹੀਂ ਜਦੋਂ ਤੱਕ ਅਨੁਰਾਗ ਵਰਮਾ ਉਹਨਾਂ ਦਾ ਕਮਾਊ ਪੁੱਤਾ ਕਦੇ ਨਹੀਂ ਕਰਨਗੇ। ਹੁਣ ਇਹੀ ਗੱਲ DIG ਭੁੱਲਰ ਤੇ ਫਿੱਟ ਬੈਠਦੀ ਹੈ, ਪਰ DIG ਭੁੱਲਰ ਦੇ ਉੱਪਰ ਬੈਠਦੀ ਫਿੱਟ ਬੰਦਿਆਂ ਵਿੱਚ ਤਾਂ ਇਹ ਵੀ ਪਤਾ ਲੱਗਿਆ ਕਿ ਇੱਕ DC Patiala ਹੁੰਦਾ ਸੀ ਜਾਂ ਹੁੰਦੀ ਸੀ, ਉਹਦੇ ਵੱਲੋਂ ਇੱਕ ਦਿਨ ਦੇ ਵਿੱਚ 25 ਤੋਂ 30 ਅਸਲਾ ਲਾਇਸੈਂਸ ਕੱਢੇ ਗਏ, ਉਹ ਵੀ ਇਸ ਚੱਕਰ ਵਿੱਚ ਆਉਂਦੇ ਨੇ। ਹੋਰ ਵੀ 3-4 DC ਜਿਹੜੇ ਰੋਪੜ ਜਾਂ ਪਟਿਆਲੇ ਰਹੇ ਨੇ, ਉਹ ਵੀ ਇਸ ਜੱਦ ਵਿੱਚ ਆਉਂਦੇ ਨੇ। ਐਕਸਾਈਜ਼ ਮਹਿਕਮੇ ਦੇ ਵਿੱਚ ਕਈ ETC ਰਹੇ ਅਫਸਰ ਵੀ ਇਸ ਦੀ ਜੱਦ ਵਿੱਚ ਆਉਂਦੇ ਨੇ, ਕਿਉਂਕਿ ਉਹ 15-20 IPS IAS ਅਫਸਰਾਂ ਦੇ ਨਾਮ ਜੇ ਨਿਕਲ ਗਏ ਤਾਂ ਪੰਜਾਬ ਸਰਕਾਰ ਦੇ ਕੋਲ ਬਚਣਾ ਕੁਛ ਨਹੀਂ। ਇਸ ਕਰਕੇ ਸਮਝੋ ਕਿ DIG Bhullar ਨੂੰ ਉਦੋਂ ਤਾਂ ਚੁਕਵਾਤਾ ਤੇ ਅੱਜ ਉਹਨੂੰ ਰੋਕਣ ਕਿਉਂ ਚੱਲੇ ਨੇ? ਕਿਉਂਕਿ FIR 8 ਤੇ 9 2020 ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ, ਉਹਦੇ ਵਿੱਚ ਲੁਧਿਆਣੇ ਦੇ ਕੁਲਦੀਪ ਸਿੰਘ ਨੇ ਸੈਕਸ਼ਨ 64 ਦੇ ਤਹਿਤ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਵਿੱਚ ਸਾਫ਼-ਸਾਫ਼ ਕਿਹਾ ਗਿਆ ਕਿ ਜਿਹੜਾ ਬਰਾੜ ਹੈ ਉਹਨੂੰ ਲਾਇਆ ਗਿਆ, ਉਹਨੇ ਪੈਸੇ ਲਏ ਨੇ, ਹਰ ਮਹੀਨੇ ਲੈਂਦਾ ਸੀ, ਪਰ ਉਹਨੂੰ ਪੰਜਾਬ ਸਰਕਾਰ ਨੇ ਆਪਣੇ ਮੋਬਾਈਲ ਵਿੰਗ ਦਾ ਡਾਇਰੈਕਟਰ ਲਾਇਆ 2 ਸਾਲ ਤੋਂ। ਜਦੋਂ DIG Bhullar ਨੂੰ ਫੜਿਆ ਗਿਆ, ਉਹਨੂੰ ਰਾਤੇ ਰਾਤ ਬਦਲਿਆ ਗਿਆ। ਉਹ ਤੋਂ ਬਾਅਦ ਵਿਰਦੀ ਤੇ ਦੂਜਿਆਂ ਨੂੰ ਜਿਨ੍ਹਾਂ ਦੇ ਉੱਤੇ ਕੇਸ ਚੱਲਦੇ ਨੇ, ਸ਼ਰੇਆਮ ਫੜੇ ਗਏ ਨੇ, ਉਹਨਾਂ ਨੂੰ ਲੀਗਲ ਸੈੱਲ ਦਾ ਇੰਚਾਰਜ ਲਾ ਰੱਖਿਆ ਇਸ ਵੇਲੇ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ। ਇਹ ਖੇਡ ਕੀ ਆ? ਖੇਡ ਉਹੀ ਆ ਕਿ ਭੁੱਲਰ ਦੇ ਵਿੱਚ ਹੱਕ ਦੇ ਵਿੱਚ ਖੜਾ ਹੋਣਾ ਪੰਜਾਬ ਸਰਕਾਰ ਦੀ ਮਜਬੂਰੀ ਆ। ਉਹ 150 ਏਕੜ ਦੀ ਗੱਲ, ਉਹ ਕਿਲੋਆਂ ਦੇ ਆਪਣੇ ਭਾਰ ਦੇ ਵਿੱਚ ਸੋਨਾ ਘਰੋਂ ਨਿਕਲਣਾ, ਉਹ ਸੈਂਕੜਿਆਂ ਦੀ ਤਾਦਾਦ ਵਿੱਚ ਸ਼ਰਾਬ ਦੀਆਂ ਬੋਤਲਾਂ ਮਿਲਣਾ, ਉਹਦੇ ਕਿਰਦਾਰ ਦੀਆਂ ਗੱਲਾਂ ਹੋ ਰਹੀਆਂ ਨੇ ਕਿ ਉਹ ਕਿੰਨਾ ਬੰਦਾ ਮਾੜਾ ਸੀ। ਉਹ ਪੂਰੀ ਦੀ ਪੂਰੀ ਉਹੀ ਮੀਡੀਆ ਗੱਲਾਂ ਕਰ ਰਿਹਾ ਜਿਹਨੂੰ ਸਰਕਾਰ ਐਡਾਂ ਦਿੰਦੀ ਆ। ਮਤਲਬ ਪੰਜਾਬ ਗਵਰਨਮੈਂਟ ਹਾਈ ਕੋਰਟ ਦੇ ਵਿੱਚ ਭੁੱਲਰ ਦੇ ਪੱਖ ਵਿੱਚ ਖੜੀ ਤਾਂ ਹੋ ਗਈ ਟੈਕਨੀਕਲੀ, ਪਰ ਭਾਵਨਾਤਮਕ ਤੌਰ ਤੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀ ਹੋ ਗਈ, ਨੰਗੀ। ਸਰਕਾਰ ਭ੍ਰਿਸ਼ਟਾਚਾਰੀ ਅਫਸਰਾਂ ਦੇ ਹੱਕ ਵਿੱਚ ਖੜੀ ਹੈ, ਇਹ ਜਾਣ ਲਓ। ਪੰਜਾਬ ਦੀਆਂ ਭੂਤੀਆ ਫਾਈਲਾਂ ਦੇ ਉੱਪਰ ਭੂਤ ਬੈਠੇ ਨੇ ਫੈਸਲਾ ਲੈਣ ਲਈ, ਜਿਉਂਦਾ ਜਾਗਦਾ ਆਦਮੀ ਨਹੀਂ ਦਿਖੂਗਾ। ਹੁਣ ਤੁਸੀਂ ਦੇਖੋ ਕਿ ਟੈਕਨੀਕ ਦੀ ਗੱਲ ਕਰਾਂ ਕਿ ਜਿਹੜੀ ਕੰਸੈਂਟ ਆ 2020 ਦੇ ਵਿੱਚ ਉਹ ਵਿਦਰੋਹ ਹੋ ਚੁੱਕੀ ਆ। ਪੰਜਾਬ ਸਰਕਾਰ ਜਿਹੜੀ CBI, ਮਤਲਬ CBI ਜਿਹੜੀ ਬੰਦੇ ਨੂੰ ਚੱਕਦੀ ਆ ਉਹ DIG Bhullar ਆ, ਪਰ ਕਿਹਦੀ ਸ਼ਿਕਾਇਤ ਤੇ ਚੱਕਦੀ ਆ? ਉਹ ਬੰਦਾ ਕਿੰਨਾ ਕੁ ਸੱਜਿਆ ਪੁੱਜਿਆ ਇਮਾਨਦਾਰ ਹੈ, ਉਹ ਹੈਗਾ ਆਕਾਸ਼ ਬੱਤਾ। ਉਹੀ ਕੰਪਲੇਂਟੈਂਟ ਜਿਹਨੂੰ ਗੋਬਿੰਦਗੜ੍ਹ ਦਾ ਰਹਿਣ ਵਾਲਾ, ਉਹ ਚੰਡੀਗੜ੍ਹ ਦਾ ਵੀ ਨਹੀਂ ਰਹਿਣ ਵਾਲਾ, ਉਹਦੀ ਕੰਪਲੇਂਟ ਨੂੰ ਚੰਡੀਗੜ੍ਹ ਸ਼ਿਫਟ ਕਰਨ ਲਈ ਕਿੱਥੇ ਤੱਕ ਗੇਮ ਖੇਡੀ ਗਈ। ਜਿਹੜੀ ਗੱਲ ਕਾਨੂੰਨ ਦੀ ਹੈ, CBI ਜਿਹੜੀ ਕੋਰਟ ਵਿੱਚ ਕਹਿ ਰਹੀ ਹੈ ਕਿ ਅਸੀਂ ਵੈਰੀਫਿਕੇਸ਼ਨ ਕਰਕੇ ਪਰਚਾ ਕੀਤਾ, ਜੋ UT ਦੇ ਵਿੱਚ ਕੀਤਾ, ਫਿਰ DIG ਨੂੰ ਅਰੈਸਟ ਕੀਤਾ। ਅਜੇ ਤਾਂ ਤੁਸੀਂ ਇਹ ਦੇਖਿਓ ਕੋਰਟ ਦੇ ਵਿੱਚ DIG Bhullar ਦੇ ਵਕੀਲਾਂ ਨੇ ਕਰਨਾ ਕਿ ਵੈਰੀਫਿਕੇਸ਼ਨ ਕਿਹੜੀ ਆ ਜਿਹੜੀ CBI ਪਿੱਟ ਰਹੀ ਆ, ਦੁਹਾਈ ਨਾ ਅਸੀਂ ਵੈਰੀਫਿਕੇਸ਼ਨ ਕੀਤੀ ਆ, ਅਸੀਂ ਵੈਰੀਫਿਕੇਸ਼ਨ ਕੀਤੀ ਆ। ਉਹ ਵੈਰੀਫਿਕੇਸ਼ਨ ਸ਼ਬਦ ਕਾਨੂੰਨੀ ਸ਼ਬਦ ਕਦੋਂ ਹੋ ਗਿਆ? ਕੋਈ ਅਲਾਉ ਕਰਦਾ? ਕਿਵੇਂ ਹੁੰਦੀ ਆ ਵੈਰੀਫਿਕੇਸ਼ਨ? ਆਕਾਸ਼ ਬੱਤੇ ਨੇ ਸ਼ਿਕਾਇਤ ਕੀਤੀ, CBI ਕਹਿੰਦੀ ਕਿ ਅਸੀਂ ਆਕਾਸ਼ ਬੱਤੇ ਦੀ ਤੇ ਆਕਾਸ਼ ਬੱਤੇ ਦੀ ਸ਼ਿਕਾਇਤ ਦੀ ਇੱਕ ਵੈਰੀਫਾਈਡ ਪੂਰੀ ਕੀਤਾ ਹੈਗਾ। ਤੁਸੀਂ ਦੱਸੋ ਕਿ ਕਿਹੜੇ ਕਾਨੂੰਨ ਵਿੱਚ, ਉਹ ਚਾਹੇ CRPC ਆ, ਚਾਹੇ BNSS ਆ, ਉਹ ਚਾਹੇ ਆਪਣਾ ਦਿੱਲੀ ਦਾ ਸਪੈਸ਼ਲ ਪੁਲਿਸ ਐਕਟ ਹੈਗਾ 1946, ਚਾਹੇ CBI ਦਾ ਮੈਨੂਅਲ ਲੈ ਲਓ, ਉਹਦੇ ਵਿੱਚ ਵੀ ਐਕਸਟਰਨਲ ਵੈਰੀਫਿਕੇਸ਼ਨ ਜਾਂ ਵੈਰੀਫਿਕੇਸ਼ਨ ਦਾ ਕੋਈ ਬਾਈਂਡਿੰਗ ਪਾਵਰ ਹੈ? ਜਾਂ CrPC, CRP 1973, BNSS 2023 ਕਹਿੰਦੇ ਆ ਪੁਲਿਸ ਕੋਲ ਦੋ ਹੀ ਪਾਵਰਾਂ ਨੇ, preliminary inquiry only in exceptional cases, Lalita Kumari judgement ਬੋਲਦੀ ਆ, ਤੇ ਇਨਵੈਸਟੀਗੇਸ਼ਨ ਆਫਟਰ FIR। ਹੋਰ ਕੋਈ ਪਾਵਰ ਨਹੀਂ ਪੁਲਿਸ ਕੋਲੇ। ਇਹ CBI ਕੋਲ ਕਿਹੜੀ ਕੰਪਲੇਂਟ ਦੀ ਕ੍ਰੈਡੀਬਿਲਿਟੀ ਚੈੱਕ ਕਰਨ ਦਾ, ਵੈਰੀਫਿਕੇਸ਼ਨ ਕਰਨ ਦਾ ਹੱਕ ਆ ਗਿਆ? ਇਹ ਕੋਈ ਟਰਮ ਹੀ ਨਹੀਂ ਹੈਗੀ, ਨਾ ਪੁਲਿਸ ਵਿੱਚ ਆ, ਨਾ ਕਿਸੇ ਜਾਂਚ ਏਜੰਸੀ ਕੋਲ ਆ। ਆਪੇ ਹੀ ਇੱਕ ਵਰਡ ਟਾਸਕ ਇਨਵੈਂਟ ਕਰ ਲਿਆ, ਆਪੇ ਹੀ ਢਾਲ ਲਿਆ ਇੱਕ ਵਰਡ। ਇਹ ਕਿਵੇਂ ਬਣ ਸਕਦਾ ਹੈਗਾ? ਮਤਲਬ ਕਿ ਇਹ ਚੀਜ਼ਾਂ ਸੋਚਣ ਵਾਲੀਆਂ ਨੇ ਕਿ ਇਹ ਕਿਹੜੀ ਧਾਰਾ ਵਿੱਚ ਨਹੀਂ ਆਉਂਦਾ, ਠੀਕ ਆ ਨਾ? ਇਹ ਕਿਸੇ ਪ੍ਰੋਸੈਸ ਦਾ ਨਾਮ ਨਹੀਂ ਹੈਗਾ। ਇਨਵੈਸਟੀਗੇਸ਼ਨ ਦਾ ਪਾਵਰ ਦਾ ਹਿੱਸਾ ਕਿਸੇ ਕੋਲੇ ਨਹੀਂ, ਨਾ CBI ਕੋਲੇ ਹੈਗਾ। ਵੈਰੀਫਾਈ ਕੀਤਾ, ਕਿਹੜੀ ਲੈਬ ਰਿਪੋਰਟ ਆ, ਕਿਹੜੀ ਵੈਰੀਫਾਈਡ ਕਾਲ ਟਾਵਰ ਡੰਪ ਆ, ਕਿਹੜਾ ਵੈਰੀਫਾਈਡ ਬੱਤੇ ਦੀ ਸਟੇਟਮੈਂਟ ਆ, ਕ੍ਰੈਡੀਬਿਲਿਟੀ ਇਨਕੁਆਇਰੀ ਰਿਪੋਰਟ ਕਿੱਥੋਂ ਆ? ਉਹਦੇ ਤੇ 7 ਪਰਚੇ ਚੱਲਦੇ ਨੇ, ਜ਼ਮਾਨਤ ਦੇ ਉੱਪਰ ਉਹ ਬੰਦਾ ਘੁੰਮ ਰਿਹਾ ਜਿਹਦੇ ਤੋਂ DIG ਨੇ 8 ਲੱਖ ਰੁਪਈਆ ਮੰਗਣ ਦੀ ਗੱਲ ਕਰ ਰਹੇ ਨੇ। ਉਹ ਆਪਣਾ ਕਹਿੰਦੇ ਉਹਦੇ ਕੀਤੇ ਹੋਏ ਗਲਤ ਕੰਮਾਂ ਦਾ ਜਿਹੜਾ ਆਡੀਓ ਆ, ਉਹ ਬੋਲ ਰਿਹਾ ਹੈਗਾ ਬੰਦਾ। ਵੈਰੀਫਾਈਡ ਕੰਪਲੇਂਟ ਸੈਕਟਰ 9D ਵਿੱਚ ਮੈਮੋ ਕਿੱਥੇ ਆ, ਦਸਤਾ ਕਿੱਥੇ ਆ, ਸਰਟੀਫਿਕੇਟ ਕਿੱਥੇ ਨੇ, ਕੋਈ ਹੈਗਾ? ਮੈਂ ਕਹਿਣਾ ਕਿ ਪੂਰੀ ਦੀ ਪੂਰੀ ਜਿਹੜੀ ਕਹਾਣੀ CBI ਨੇ ਸਿਰਜੀ ਆ, ਉਹ ਗਲਤ ਹੈ। ਪਰ ਬੱਤੇ ਦਾ ਜਿਹੜਾ 155 ਨੰਬਰ FIR ਹੈਗੀ ਆ, ਉਹ ਤਾਂ ਖੜੀ ਆ ਹਲੇ। ਆਪਣੀ FIR number 8, FIR number 2020, vigilance inquiry, ਉਹ ਤਾਂ ਖੜੀ ਆ ਹਲੇ। ਭਾਦਸੋਂ ਅਮਲੋਹ ਵਿੱਚ ਇਹਦੇ ਖਿਲਾਫ ਪਰਚੇ ਹੋਏ ਨੇ, ਉਹ ਵੀ ਤਾਂ ਕਿੱਥੇ ਨੇ? ਸੋ ਇਹਦੇ ਤੇ ਫੇਕ ਬਿੱਲ ਬਣਾਉਣ ਦੇ ਮਾਫੀਏ ਦਾ ਵੱਡਾ ਹਿੱਸਾ, ਟਰੱਕ ਪਾਸਰਾਂ ਦੇ ਮਾਫੀਏ ਦਾ ਵੱਡਾ ਹਿੱਸਾ, ਪੂਰੇ ਦੇ ਪੂਰੇ ਕਥਿਤ ਦੋਸ਼ ਲੱਗਦੇ ਨੇ। ਸਕ੍ਰੈਪ ਦੇ ਕਬਾੜ ਦਾ ਜਿਹੜਾ ਆਇਰਨ ਫਰਾਡ ਆ, ਉਹਦੇ ਵਿੱਚ ਇਹ ਡੈਲੀਬਰੇਟ ਕੰਸੀਲਮੈਂਟ ਕਰਦਾ, ਉਹਦੇ ਵਿੱਚ ਪੂਰੇ ਦਾ ਪੂਰਾ ਇੱਕ ਬੰਦਾ, CBI ਉਹਦੀ ਕ੍ਰੈਡੀਬਲ ਕੰਪਲੇਂਟ ਮੰਨੀ ਜਾ ਰਹੀ ਆ। ਮਤਲਬ ਕਿ ਕੀ ਆ ਕਿ ਜਿਹੜਾ ਬੰਦਾ ਦੂਜੀਆਂ ਪਾਰਟੀਆਂ ਦੇ ਵਿੱਚ ਚੋਰ ਸਾਬਤ ਹੋ ਗਿਆ, ਉਹ ਜਦੋਂ BJP ਦੇ ਵਿੱਚ ਵਾਸ਼ਿੰਗ ਮਸ਼ੀਨ ਦੇ ਵਿੱਚ ਚਲਿਆ ਜਾਂਦਾ, ਉਹ ਸੱਚਾ ਸੁੱਚਾ ਹੋ ਜਾਂਦਾ। ਸਵਾਲ ਸਿੱਧਾ ਸਿੱਧਾ ਹਾਈ ਕੋਰਟ ਦੀਆਂ ਕੰਧਾਂ ਦੇ ਉੱਤੇ ਲਿਖਿਆ ਹੋਇਆ ਕਿ ਵੈਰੀਫਿਕੇਸ਼ਨ ਜਦੋਂ ਕਾਨੂੰਨ ਵਿੱਚ ਹੀ ਮੌਜੂਦ ਨਹੀਂ, ਫਿਰ ਜੁਡੀਸ਼ੀਅਲ ਪਾਵਰ ਕਿਹੜੀ ਆ ਗਈ CBI ਦੇ ਕੋਲੇ? ਅਰੈਸਟ ਕਿਹੜੀ ਬੁਨਿਆਦ ਤੇ ਕਰ ਲਈ DIG Bhullar ਦੀ? ਸੋ ਉਹ ਗੱਲ ਅੱਡ ਆ ਕਿ ਸਾਨੂੰ ਇੱਕ ਗੱਲ ਦੇ ਧੰਨਵਾਦੀ ਹੋਣਾ ਪਊ CBI ਦਾ ਕਿ ਉਹਨਾਂ ਨੇ DIG Bhullar ਨੂੰ ਗ੍ਰਿਫਤਾਰ ਕਰਕੇ ਜਿਹੜਾ ਸਮਾਨ ਡਿਸਪ੍ਰਪੋਰਸ਼ਨੇਟ ਐਕਟ ਦੇ ਤਹਿਤ ਉਹਦੇ ਕੋਲੋਂ ਬਰਾਮਦ ਕੀਤਾ, ਪਤਾ ਲੱਗ ਗਿਆ, ਤੇ ਜਿਹੜੇ 15-20 IAS ਅਫਸਰਾਂ ਦੇ ਨਾਮ ਟੌਸ ਹੋਣ ਲੱਗ ਗਏ, ਪਤਾ ਲੱਗ ਗਏ ਕਿ ਪੰਜਾਬ ਨੂੰ ਭੂਤੀਆ ਕੌਣ ਚਲਾ ਰਿਹਾ। ਗੱਲ ਇਹੀ ਆ, ਮੈਂ ਇੱਥੇ ਹੀ ਗੱਲ ਦੇ ਉੱਤੇ ਖੜੂੰਗਾ। ਪਰ ਗੱਲ ਉਹ ਆ ਕਿ ਪੰਜਾਬ ਗਵਰਨਮੈਂਟ ਨੇ ਭੁੱਲਰ ਨੂੰ ਸਪੋਰਟ ਕੀਤਾ, ਤਾਂ ਮਾਣਯੋਗ ਜੱਜ ਨੇ ਜਿਹੜੇ ਹਾਈ ਕੋਰਟ ਦੇ, ਉਹਨਾਂ ਨੇ ਪੁੱਛਿਆ, "Why are you so bother about ਕਿ ਤੈਨੂੰ ਕਾਹਲੀ ਕੀ ਪਈ ਆ, ਤੈਨੂੰ ਬੁਖਾਰ ਕਿਉਂ ਚੜ੍ਹਿਆ? ਤੇ ਇਹੀ ਸਵਾਲ ਉਹਨਾਂ ਨੇ CBI ਨੂੰ ਵੀ ਕੀਤਾ ਕਿ ਤੁਸੀਂ ਐਡੀ ਕਾਹਲੀ ਵਿੱਚ ਕਿਉਂ ਮਤਲਬ ਤੁਸੀਂ ਲੱਗੇ ਹੋਏ ਹੋ, ਤੁਹਾਨੂੰ ਵੀ ਕਾਹਦਾ ਬੁਖਾਰ ਚੜ੍ਹਿਆ? ਤੇ ਫਿਰ ਪੰਜਾਬ ਸਰਕਾਰ ਨੂੰ ਪੁੱਛ ਰਹੇ ਹੋ ਕਿ ਗੌਰਮੈਂਟ ਭੁੱਲਰ ਨੂੰ ਬਚਾ ਕਿਉਂ ਰਹੀ ਹੈ, ਡਿਫੈਂਸਿਵ ਕਵਰ ਕਿਉਂ ਦੇ ਰਹੀ ਹੈ, CBI ਅਗਰੈਸਿਵਲੀ ਅੱਗੇ ਆ ਰਹੀ ਹੈ, ਸੈਕਸ਼ਨ ਕੋਈ ਹੈ ਨਹੀਂ, ਟਰੈਪ ਚੰਡੀਗੜ੍ਹ ਵਿੱਚ ਰੱਖਿਆ, ਬੈਨੀਫਿਟ ਕੌਣ ਲੈ ਰਿਹਾ ਤੁਹਾਡੇ ਤੋਂ, ਇਹ ਵੀ ਹਾਈ ਕੋਰਟ ਨੇ ਪੁੱਛਿਆ, ਕਿਉਂਕਿ ਬੈਨੀਫਿਟ ਤਾਂ ਸਿੱਧਾ ਸਿੱਧਾ ਬੀਜੇਪੀ ਨੂੰ ਮਿਲ ਰਿਹਾ ਹੈਗਾ ਜਾਂ ਪੰਜਾਬ ਸਰਕਾਰ ਨੂੰ ਢਾਹ ਲੱਗ ਰਹੀ ਆ। ਸੋ ਪੋਲੀਟੀਸ਼ੀਅਨ ਚੁੱਪ ਨੇ। ਪੋਲੀਟੀਸ਼ੀਅਨ ਕਿਉਂ ਚੁੱਪ ਨੇ? ਕਿਉਂਕਿ ਉਹਨਾਂ ਦੇ ਸਟੇਕ ਦੇ ਉੱਤੇ ਕੀ ਲੱਗਿਆ। ਇਹ ਜਿਹੜੀ ਚੁੱਪ ਹੈਗੀ ਆ Bhagwant Mann ਦੀ, ਇਹ ਸਾਇਲੈਂਸ ਸ਼ੱਕ ਨਹੀਂ, ਪੂਰੇ ਦਾ ਪੂਰਾ ਇਸ਼ਾਰਾ ਕਰਦੀ ਹੈ ਕਿ ਜੇ ਅਰੈਸਟ ਗੈਰ ਕਾਨੂੰਨੀ ਹੈ ਤਾਂ ਜਿਹੜੀ ਬਣਾਈ ਗਈ ਹੈ ਕਹਾਣੀ ਪ੍ਰਾਈਵੇਟ ਸ਼ਖਸ ਦੀ ਮੋਢਿਆਂ ਤੇ ਰੱਖ ਕੇ ਚਲਾਇਆ ਗਿਆ CBI ਵੱਲੋਂ, ਇਹ ਵੀ ਪੋਲੀਟੀਕਲੀ ਪੋਲਿਊਟਡ ਏਜੰਸੀ ਵੱਲੋਂ ਚਲਾਇਆ ਗਿਆ। DIG Bhullar ਦਾ ਸਵਾਲ ਨਹੀਂ ਹੈਗਾ, ਸਵਾਲ ਪੰਜਾਬ ਦੇ ਇਨਸਾਫ ਦਾ ਹੈਗਾ। ਇਹ ਕੇਵਲ ਇੱਕ ਕੇਸ ਨਹੀਂ, ਇਹ ਪੰਜਾਬ ਗਵਰਨਮੈਂਟ ਦਾ ਐਕਸਰੇ ਰਿਪੋਰਟ ਆ ਗਈ ਜਨਾਬ ਕਿ ਪੰਜਾਬ ਸਰਕਾਰ ਭ੍ਰਿਸ਼ਟਾਚਾਰ ਦੇ ਵਿੱਚ ਕਿਵੇਂ ਲਿਪਤ ਆ, ਨੰਗੀ, ਕੱਪੜੇ ਵੀ ਨਹੀਂ ਪਾਏ। ਉਹ ਠੰਡ ਆ ਗਈ, ਹੁਣ ਤਾਂ ਸਵੈਟਰ ਕੋਟੀਆਂ ਪਾ ਲਓ, ਫੇਰ ਲਪੇਟ ਲਿਓ ਭ੍ਰਿਸ਼ਟਾਚਾਰ। ਸਕੈਮ ਸਾਬਤ ਹੁੰਦਾ। ਤੁਸੀਂ ਇਹ ਦੇਖੋ, CBI ਨੇ ਮਨਿੰਦਰ ਪੰਧੇਰ ਤੇ ਕੋਹਲੀ ਨੂੰ ਫਾਂਸੀ ਦੀ ਸਜ਼ਾ ਦਵਾਤੀ ਬਿਹਾਰ ਹਾਈ ਕੋਰਟ ਦੇ ਵਿੱਚ, ਸੌਰੀ CBI court ਦੇ ਵਿੱਚ, ਪਰ ਇਲਾਹਾਬਾਦ ਕੋਰਟ ਵਿੱਚ ਜਾ ਕੇ ਉਹ ਛੁੱਟ ਜਾਂਦਾ ਤੇ ਹੁਣ ਉਹ ਸੁਪਰੀਮ ਕੋਰਟ ਨੇ ਵੀ ਛੱਡਤਾ ਤੇ ਉਹਨੂੰ ਸਜ਼ਾ ਤੋਂ ਛੁਡਾਉਣ ਵਾਲੀ ਵੀ ਇੱਕ ਔਰਤ ਵਕੀਲ ਹੈ। ਫੇਰ ਤੁਹਾਡੇ ਅਰੂਸ਼ੀ ਕੇਸ ਦੀ ਲੈ ਲਓ, ਤਲਵਾਰ ਮਾਂ-ਬਾਪ ਵੀ ਅੰਦਰ ਕਰਵਾਤੇ, ਉਹ ਵੀ ਬਾਹਰ ਨਿਕਲੇ ਆਏ। ਫਿਰ 2G scam ਲੈ ਲਓ, ਉਹ ਵੀ ਸਾਰੇ ਬਾਹਰ ਨਿਕਲੇ ਆਏ। ਮਤਲਬ ਕਿ CBI ਨੇ ਜਿੰਨਾ ਵੀ ਬੰਦਿਆਂ ਨੂੰ ਚੋਰ ਕਿਹਾ, ਉਹ ਬਾਅਦ ਵਿੱਚੋਂ ਸਾਧ ਕਿਉਂ ਨਿਕਲੇ ਆਏ? ਇਹ ਅੱਛਾ, ਫਿਰ ਇੱਧਰ ਦੇਖ ਲਓ, ਆਪਣੇ ਸੂਬੇ ਵਾਲੀ ਪੁਲਿਸ ਦਾ ਇਸ਼ਾਰਾ ਕਰ ਲਓ। ਲੜਾਈ ਇਸ ਵੇਲੇ ਅਸਲ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੀਆਂ ਏਜੰਸੀਆਂ ਦੇ ਵਿਚਕਾਰ ਹੋ ਰਹੀ ਹੈ। DIG Bhullar ਮੁਦਈ ਨੇ, DIG Bhullar ਸਵਾਲ ਨਹੀਂ ਹੈਗਾ, DIG Bhullar ਤਾਂ ਸੱਸਾ ਵਾਹਵਾ, ਜਿਹੜਾ ਵਾਹਵੇ ਨੂੰ ਕੰਨਾ ਲੱਗਿਆ, ਉਹਦਾ ਸਵਾਲ ਦਾ ਵਾਹਵੇ ਨੂੰ ਲੱਗੇ ਹੋਏ ਕੰਨੇ ਦਾ ਕੰਨਾ ਵੀ ਨਹੀਂ ਹੈਗਾ। ਇਹ ਇੱਕ ਮੈਨਰ ਜਿਹੜੇ ਚ ਲੜਾਈ ਲੜੀ ਜਾ ਰਹੀ ਆ, ਇਹ ਭ੍ਰਿਸ਼ਟਾਚਾਰ ਦੀਆਂ ਗਠੜੀਆਂ ਕਿੰਨੀਆਂ ਸਾਹਮਣੇ ਆਈਆਂ ਤੁਹਾਡੇ। ਸੋਚੋ ਤੁਸੀਂ, ਜਿਹੜੀ ਇੱਕ ਸ਼ਰਾਬ ਦੀ ਬੋਤਲ ਤੇ ਆਟੇ ਦੀਆਂ ਬੋਰੀਆਂ ਦੇ ਪਿੱਛੇ ਵੋਟ ਪਾ ਦਿੰਦੇ ਹੋ, ਫਿਰ ਉਹ ਸ਼ਰਾਬ ਦੀਆਂ ਬੋਤਲਾਂ ਤੇ ਉਹ ਆਟੇ ਦੀ ਬੋਰੀ ਭ੍ਰਿਸ਼ਟਾਚਾਰ ਦੀ ਕਿੱਡੀ ਵੱਡੀ ਗਠੜੀ ਦੇ ਰੂਪ ਦੇ ਵਿੱਚ ਬਣਦਾ। ਔਰ ਤੁਸੀਂ ਬਾਹਲੀ ਦੂਰ ਨਾ ਜਾਇਓ, ਆਉਣ ਵਾਲੇ 10-15 ਸਾਲਾਂ ਵਿੱਚ ਇਹਨਾਂ ਕੋਲੇ ਇਹ ਆਟਾ ਦੇਣ ਜੋਗੇ ਵੀ ਨਹੀਂ ਹੋਣੇ। 15 ਸਾਲ ਮੈਂ ਜ਼ਿਆਦਾ ਕਹਿ ਰਿਹਾ, 5-7 ਸਾਲ 'ਚ ਹੀ ਹੋ ਜਾਣਾ। ਤੁਹਾਡੇ ਜਿਉਂਦੇ ਜੀ ਹੀ ਤੁਸੀਂ ਭੁੱਖੇ ਮਰਨਾ, ਜਿਹੜੇ ਇਹਨਾਂ ਦੀਆਂ ਬੋਤਲਾਂ, ਇਹਨਾਂ ਦੇ ਆਟੇ ਉੱਤੇ ਜਿਉਂ ਰਹੇ ਨੇ। ਜੇ ਤੁਸੀਂ ਆਪਣਾ ਹੀਲਾ ਨਾ ਕੀਤਾ, ਆਪਣੀ EMPLOYMENT ਦੇ ਹੱਕ ਨਾ ਮੰਗੇ ਔਰ ਆਪਣੀ EMPLOYMENT ਲਈ, ਆਪਣੀ ਜੇਬ ਦੇ ਲਈ ਪੈਸਾ ਬਣਾਉਣ ਦੇ ਲਈ ਨਾ ਉੱਠੇ, ਤਾਂ ਫਿਰ ਇਹ ਲੋਕ ਤਾਂ ਆਪਣੀਆਂ ਗਠੜੀਆਂ ਲੈ ਕੇ ਸਮੁੰਦਰੋਂ ਪਾਰ ਚਲੇ ਜਾਣਗੇ, ਪਰ ਤੁਸੀਂ ਡੁੱਬ ਜਾਓਗੇ, ਬਿਲਕੁਲ ਉਸੇ ਟਾਈਟੈਨਿਕ ਜਹਾਜ਼ ਦੀ ਤਰ੍ਹਾਂ ਜਿਹਦੇ ਕਪਤਾਨ ਨੂੰ ਸਮੁੰਦਰ ਵਿੱਚ ਇੱਕ ਛੋਟਾ ਜਿਹਾ ਬਰਫ਼ ਦਾ ਤੋਦਾ ਨਜ਼ਰ ਆਇਆ, ਲੇਕਿਨ ਸਮੁੰਦਰ ਦੇ ਵਿੱਚ ਉਹ ਬਹੁਤ ਵੱਡਾ ਪਹਾੜ ਸੀ। ਤੇ ਜਹਾਜ਼ ਜੋ ਪਾਣੀ ਦੇ ਵਿੱਚ 60-70 ਫੁੱਟ ਡੂੰਘਾ ਚੱਲਦਾ ਤੇ ਪਾਣੀ ਦੇ ਉੱਤੇ ਵੀ ਆਪਾਂ ਨੂੰ ਅੱਧ ਤੋਂ ਘੱਟ ਹੀ ਦਿਖਦਾ ਹੁੰਦਾ, ਉਹ ਵੀ ਫਿਰ ਉਸ ਜਿਹੜੇ ਨਾ ਦਿਖਦੇ ਹੋਏ ਪਹਾੜ ਦੇ ਨਾਲ ਟਕਰਾ ਕੇ ਚੂਰੋ ਚੂਰ ਹੋ ਗਿਆ। ਇਹੀ ਜ਼ਿੰਦਗੀ ਉਹਨਾਂ ਲੋਕਾਂ ਦੀ ਹੋਵੇਗੀ ਜਿਹੜੇ ਲੋਕ ਵੋਟਾਂ ਦੇ ਵਿੱਚ ਨਸ਼ੇ ਲੈ ਕੇ, ਪੈਸੇ ਲੈ ਕੇ ਇਹਨਾਂ ਨੂੰ ਵੋਟਾਂ ਦਿੰਦੇ ਨੇ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਦੱਸਿਓ ਜ਼ਰੂਰ ਹੇਠਾਂ ਕਮੈਂਟ ਵਿੱਚ, ਸ਼ੇਅਰ ਵੀ ਕਰਿਓ ਤੇ ਚੈਨਲ Samvad 88 ਨਿਊਜ਼ ਨੂੰ, ਜਿਹੜਾ ਤੱਤੀਆਂ ਤੱਤੀਆਂ ਸੱਚੀਆਂ ਗੱਲਾਂ ਟਣਕਾ ਕੇ ਕਰਦਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।